ਕਿਸ ਰਾਜਨੀਤਿਕ ਪਾਰਟੀ ਨੂੰ ਕਿੰਨਾ ਚੰਦਾ ਮਿਲਿਆ ਇਲੈਕਟਰਲ ਬੌਂਡਸ ਦੇ ਰਾਹੀਂ, ਉਹਦਾ ਸਾਰਾ ਡਾਟਾ ਸਾਹਮਣੇ ਆ ਗਿਆ। ਇਲੈਕਸ਼ਨ ਕਮਿਸ਼ਨ ਨੇ ਆਪਣੀ ਵੈਬਸਾਈਟ ਦੇ ਉੱਤੇ ਸਾਰਾ ਡਾਟਾ ਅਪਲੋਡ ਕੀਤਾ ਹੈ। ਦੋ ਦਰਜਨਾਂ ਤੋਂ ਜ਼ਿਆਦਾ ਪਾਰਟੀਆਂ ਨੂੰ ਚੰਦਾ ਮਿਲਿਆ ਹੈ ਇਸ ਸਕੀਮ ਦੇ ਤਹਿਤ। ਤਿੰਨ ਪਾਰਟੀਆਂ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਹੋਇਆ। ਪਹਿਲੇ ਤੇ ਆਉਂਦੀ ਹੈ ਬੀਜੇਪੀ, ਉਸ ਤੋਂ ਬਾਅਦ ਆਉਂਦੀ ਹੈ ਤ੍ਰਿਣਮੂਲ ਕਾਂਗਰਸ, ਜੋ ਕਿ ਮਮਤਾ ਬੈਨਰਜੀ ਦੀ ਪਾਰਟੀ ਹੈ ਬੰਗਾਲ ਦੇ ਵਿੱਚ, ਤੇ ਉਸ ਤੋਂ ਬਾਅਦ ਆਉਂਦੀ ਹੈ ਕਾਂਗਰਸ। ਇਹਦੇ ਵਿੱਚ ਅਕਾਲੀ ਦਲ ਵੀ ਸ਼ਾਮਲ ਹੈ, ਆਮ ਆਦਮੀ ਪਾਰਟੀ ਵੀ ਸ਼ਾਮਲ ਹੈ। ਐਸਬੀਆਈ ਦੀ ਰਿਪੋਰਟ ਦੇ ਮੁਤਾਬਿਕ ਸਾਢੇ ਸੋਲਾਂ ਹਜ਼ਾਰ ਕਰੋੜ ਰੁਪਏ ਦੀ ਬੌਂਡਸ ਨੇ ਉਹ ਦਿੱਤੀਆਂ ਗਈਆਂ ਨੇ ਪੋਲੀਟੀਕਲ ਪਾਰਟੀਆਂ ਨੂੰ, ਜਿਸ ਦੇ ਵਿੱਚ ਸੰਤਾਲੀ ਪਰਸੈਂਟ ਦੇ ਕਰੀਬ ਛੇ ਹਜ਼ਾਰ ਕਰੋੜ ਰੁਪਏ ਦੇ ਕਰੀਬ ਬੀਜੇਪੀ ਕੋ ਗਿਆ ਹੈ। ਤ੍ਰਿਣਮੂਲ ਕਾਂਗਰਸ ਨੂੰ ਮਿਲਿਆ ਸੋਲਾਂ ਸੌ ਨੌਂ ਕਰੋੜ ਰੁਪਏ, ਕਾਂਗਰਸ ਨੂੰ ਮਿਲਿਆ ਚੌਦਾਂ ਸੌ ਇੱਕੀ ਕਰੋੜ ਰੁਪਏ। ਹੁਣ ਆ ਜਾਂਦੇ ਕੰਪਨੀਆਂ ਦੇ ਉੱਤੇ ਜਿਨ੍ਹਾਂ ਨੇ ਸਭ ਤੋਂ ਜ਼ਿਆਦਾ ਪੈਸਾ ਦਿੱਤਾ ਹੈ। ਪਹਿਲੇ ਤੇ ਆਉਂਦੀ ਹੈ ਫਿਊਚਰ ਗੇਮਿੰਗ, ਜਿਨ੍ਹਾਂ ਨੇ ਤੇਰਾਂ ਸੌ ਅਠਾਹਠ ਕਰੋੜ ਰੁਪਏ ਦਿੱਤਾ ਹੈ। ਮਾਰਟਿਨ ਸੈਂਟੀਆਗੋ ਇਸ ਦਾ ਮਾਲਕ ਹੈ, ਜਿਹਦੇ ਮੁੰਡੇ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੀਜੇਪੀ ਜੁਆਇਨ ਕੀਤੀ ਸੀ। ਇਹਨਾਂ ਦੇ ਉੱਤੇ ਤਸਕਰੀ ਦਾ ਕੇਸ ਵੀ ਚੱਲਦਾ ਪਿਆ ਸੀ, ਈਡੀ ਦੀਆਂ ਰੇਡਾਂ ਵੀ ਪਈਆਂ ਨੇ। ਦੂਜੇ ਨੰਬਰ ਤੇ ਆਉਂਦੀ ਹੈ ਮੈਗਾ ਇੰਜੀਨੀਅਰਿੰਗ ਕੰਪਨੀ ਦੇ ਉੱਤੇ ਰੇਡ ਪੈਂਦੀ ਹੈ। ਚੰਦਾ ਦਾਨ ਕਰਨ ਤੋਂ ਬਾਅਦ ਸਾਢੇ ਚੌਦਾਂ ਹਜ਼ਾਰ ਕਰੋੜ ਰੁਪਏ ਦਾ ਜਿਹੜਾ